Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਨਾ, ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਅਮਰੀਕਾ ਦੇ ਵਿੱਚ ਇੱਕ ਟਰੱਕ ਦਾ ਐਕਸੀਡੈਂਟ ਹੋਇਆ। ਜਸ਼ਨਪ੍ਰੀਤ ਸਿੰਘ ਨਾਂ ਦਾ ਇੱਕ ਮੁੰਡਾ ਸੈਮੀ ਟਰੱਕ ਚਲਾਉਂਦਾ ਜਾਂਦਾ ਸੀ ਅਤੇ ਕਹਿੰਦੇ ਵੀ ਉਹ ਸ਼ਰਾਬੀ ਸੀ, ਨਸ਼ੇ ਦੇ ਪ੍ਰਭਾਵ ਹੇਠ ਸੀ, ਤਿੰਨ ਬੰਦੇ ਮਾਰ ਦਿੱਤੇ ਉਹਨੇ। ਉਹਦੇ ਪਿੰਡ ਦੇ ਲੋਕਾਂ ਦਾ ਕੀ ਰਿਐਕਸ਼ਨ ਹੋਇਆ? ਕਹਿੰਦੇ ਪਿੰਡ 'ਚ ਬਹੁਤ ਇਕੱਠ ਹੋਇਆ ਤੇ ਇਹ ਸਾਰੀ ਰਿਪੋਰਟ ਦੱਸੋ ਜੀ।
ਥਿੰਦ ਸਾਹਿਬ ਦੇਖੋ, ਗੱਲ ਇਹ ਜੀ ਕਿ ਮੇਰਾ ਖਿਆਲ 21 ਜਾਂ 22 ਸਾਲ ਦਾ ਮੁੰਡਾ ਸੀ। ਕਈ ਮੀਡੀਆ ਦੇ ਹਿੱਸਿਆਂ ਦੇ ਵਿੱਚ 21 ਲਿਖਿਆ, ਕਈਆਂ 'ਚ 22 ਲਿਖਿਆ, ਚਲੋ ਕੋਈ ਵੀ ਉਮਰ ਮੰਨ ਲਓ। ਇਹ ਮੁੰਡਾ ਜਿਹੜਾ 2 ਸਾਲ ਪਹਿਲਾਂ ਇਹ 2 ਨੰਬਰ ਦੇ ਵਿੱਚ ਅਮਰੀਕਾ ਦੇ ਵਿੱਚ ਆਇਆ। ਪਿੰਡ ਇਹਦਾ ਹੈਗਾ ਜੀ ਪੁਰਾਣਾ ਸ਼ਾਲਾ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਜਸ਼ਨਪ੍ਰੀਤ ਸਿੰਘ ਦੇ ਵੱਲੋਂ ਜੋ ਕੁਝ ਹੋ ਗਿਆ ਜਾਂ ਉਹਦੇ ਵੱਲੋਂ ਕਰ ਦਿੱਤਾ ਗਿਆ ਜਾਂ ਅਚਾਨਕ ਹੋ ਗਿਆ, ਚਲੋ ਕੋਈ ਵੀ ਸ਼ਬਦ ਵਰਤ ਲਈਏ, ਉਸ ਤੋਂ ਬਾਅਦ 3 ਲੋਕਾਂ ਦੀ ਮੌਤ ਹੋਈ ਆ ਜਿੰਨੀਆਂ ਕੁ ਸਾਡੇ ਕੋਲੇ ਖਬਰਾਂ। ਪਰ ਅੱਜ ਇਹਦੇ ਪਿੰਡ ਪੁਰਾਣਾ ਸ਼ਾਲਾ ਦੇ ਵਿੱਚ ਪੂਰੇ ਪਿੰਡ ਨੇ ਇਕੱਠ ਕੀਤਾ ਗੁਰੂ ਘਰ ਦੇ ਵਿੱਚ। ਜਸ਼ਨਪ੍ਰੀਤ ਦੇ ਪਿਤਾ ਹੈਗੇ ਜੀ ਸਰਦਾਰ ਰਵਿੰਦਰ ਸਿੰਘ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰੇ ਪੁੱਤ ਦੇ ਉੱਤੇ ਦੋਸ਼ ਇਹ ਲੱਗਾ ਕਿ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ ਜਦੋਂ ਉਹਨੇ ਇਹ ਹਾਦਸਾ ਕੀਤਾ, ਜਦੋਂ ਇਹ ਐਕਸੀਡੈਂਟ ਹੋਇਆ, ਮੇਰਾ ਮੁੰਡਾ ਨਸ਼ੇ ਦੀ ਹਾਲਤ ਦੇ ਵਿੱਚ ਸੀ। ਉਹ ਕਹਿੰਦੇ ਜੀ ਮੇਰਾ ਪੁੱਤ ਗੁਰਸਿੱਖ ਆ, ਉਹਨੇ ਕਦੇ ਜ਼ਿੰਦਗੀ ਦੇ ਵਿੱਚ ਨਸ਼ੇ ਨੂੰ ਹੱਥ ਤੱਕ ਨਹੀਂ ਲਾਇਆ ਤੇ ਉਹਨੂੰ ਬਦਨਾਮ ਨਾ ਕੀਤਾ ਜਾਵੇ ਤੇ ਉਹਨੂੰ ਨਿਆਂ ਮਿਲੇ ਤੇ ਉਹਦੇ ਉੱਤੇ ਰਿਆਇਤ ਵਰਤੀ ਜਾਵੇ, ਉਹਦੇ ਉੱਤੇ ਤਰਸ ਦੇ ਆਧਾਰ ਦੇ ਉੱਤੇ ਉਹਦੇ ਤੇ ਕਾਰਵਾਈ ਕੀਤੀ ਜਾਵੇ। ਤੇ ਇਹਦੇ ਲਈ ਪੰਜਾਬੀ, ਗੈਰ ਪੰਜਾਬੀ, ਭਾਰਤ ਦੀ ਸਰਕਾਰ, ਇਹ ਸਾਰੇ ਜਿਹੜੇ ਉਹ ਅਮਰੀਕਾ ਦੀ ਸਰਕਾਰ ਦੇ ਨਾਲ ਜਿਹੜੇ ਉਹ ਸੰਪਰਕ ਕਰਨ। ਦੇਖੋ, ਅਸੀਂ ਇਸ ਪਰਿਵਾਰ ਦੇ ਜਜ਼ਬਾਤ ਨੂੰ ਸਮਝ ਸਕਦੇ ਹਾਂ। ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਭਾਈ ਇਹਨਾਂ ਦੇ ਮਦਦ ਨਹੀਂ ਹੋਣੀ ਚਾਹੀਦੀ ਜਾਂ ਕਿਵੇਂ ਆ, ਪਰ ਗੱਲ ਇਹ ਜੀ ਕਿ ਚਲੋ ਨਸ਼ਾ ਕਰਦਾ ਸੀ ਜਾਂ ਨਹੀਂ ਕਰਦਾ ਸੀ, ਇਹ ਗੱਲ ਝੂਠੀ ਆ, ਇਹ ਗੱਲ ਸੱਚੀ ਆ, ਮੈਂ ਇਸ ਪ੍ਰਸੰਗ 'ਚ ਨਹੀਂ ਪੈਂਦਾ। ਪਰ ਬੰਦੇ ਤਾਂ 3 ਮਾਰੇ ਗਏ ਆ ਨਾ, 3 ਜਾਨਾਂ ਤਾਂ ਗਈਆਂ ਨਾ। ਹੁਣ ਇਹਨੂੰ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਜੇ ਮੰਨ ਲਓ ਕਿਸੇ ਹੋਰ ਦੇ ਕੋਲੋਂ ਪੰਜਾਬੀ ਭਾਈਚਾਰੇ ਦਾ ਇਵੇਂ ਨੁਕਸਾਨ ਹੋ ਜੇ, ਉਹ ਵੀ ਮਾੜੀ ਗੱਲ ਆ। ਸਾਡੇ ਕੋਲੋਂ ਕਿਸੇ ਵੀ ਅਣਗਹਿਲੀ ਦੇ ਵਿੱਚ ਇਹ ਨੁਕਸਾਨ ਹੋਇਆ, ਇਹ ਵੀ ਮਾੜੀ ਗੱਲ ਆ। ਸੋ ਇਹਨਾਂ ਦੇ ਪਰਿਵਾਰ ਦੇ ਵਿੱਚ ਗੁਰਬਤ ਆ, ਲੋੜਵੰਦ ਪਰਿਵਾਰ ਆ, ਇਹਦੇ ਲਈ ਸਾਡੀ ਹਮਦਰਦੀ ਹੈਗੀ ਆ। ਪਰ ਸਾਡੇ ਇੱਥੇ ਇਕੱਠ ਕਰਿਆਂ ਦੇ ਨਾਲ ਅਮਰੀਕਾ ਦੇ ਵਿੱਚ ਥੋੜ੍ਹੀ ਕਾਨੂੰਨ ਬਦਲਨੇ ਆ। ਹੁਣ ਜੇ ਅਸੀਂ ਇੱਥੇ ਸੜਕ ਦੇ ਉੱਤੇ 5000 ਬੰਦਾ ਬੈਠ ਗਏ ਤੇ ਅਸੀਂ MLA ਨੂੰ ਜਾ ਕੇ ਮੰਗ ਪੱਤਰ ਦੇ ਦਈਏ, ਉਹਦੇ ਨਾਲ ਕੋਈ ਥੋੜ੍ਹੀ ਅਸਰ ਪੈਣਾ। ਸੋ ਗੱਲ ਇਹ ਕਿ ਜੋ ਕੁਝ ਵਾਪਰਿਆ ਉਹ ਬੜਾ ਮੰਦਭਾਗਾ ਵਾਪਰਿਆ। ਵੇਹਨੇ ਭਾਈ ਅਮਰੀਕੀ ਕਾਨੂੰਨ ਹੁਣ ਕੀ ਕਰਦਾ ਜੀ।
ਪਰ ਉਹਨਾਂ ਨੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕਰਕੇ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਅਮਰੀਕਾ ਦੀਆਂ ਨੂੰ ਕਿ ਉਹ ਪੈਰਵਾਈ ਕਰਨ।
ਬਿਲਕੁਲ ਜੀ, ਇਹ ਗੱਲ ਕਹੀ ਉਹਨਾਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਗੱਲ ਕਹੀ ਹੈ ਕਿ ਕਿਰਪਾ ਕਰਕੇ ਤੁਸੀਂ ਵੀ ਸਾਡੀ ਮਦਦ ਕਰੋ ਤੇ ਕਰਵਾਓ, ਕਿਉਂਕਿ ਉਹ ਇੱਕ ਗੁਰਸਿੱਖ ਨੌਜਵਾਨ ਆ ਤੇ ਉਹ ਇਵੇਂ ਉਹਦੇ ਕੋਲ ਜੋ ਹੋਇਆ ਮੰਦਭਾਗਾ ਹੋਇਆ, ਪਰ ਹਾਦਸਾ ਕਿਤੇ ਤੋਂ ਵੀ ਹੋ ਸਕਦਾ ਉਹਨਾਂ ਦੇ ਕਹਿਣ ਮੁਤਾਬਕ, ਇਸ ਕਰਕੇ ਤਰਸ ਦੇ ਆਧਾਰ ਦੇ ਉੱਤੇ ਕਾਰਵਾਈ ਹੋਵੇ ਜੀ।
ਅੱਛਾ, ਦੂਜੇ ਪਾਸੇ ਜਿਹੜੇ CBI ਦੇ ਡੀਜੀ ਭੁੱਲਰ ਨੇ, DIG Bhullar ਦਾ ਕਹਿੰਦੇ ਇੱਕ ਫਾਰਮ ਹਾਊਸ ਵੀ ਸੀ, CBI ਨੇ ਪੱਤਾ ਪੱਤਾ ਫੋਲ ਮਾਰਿਆ, ਲੱਭਿਆ ਕੁਛ ਉੱਥੋਂ?
ਦੇਖੋ, ਇਹ ਦੱਸਦੇ ਤਾਂ ਨਹੀਂ ਹੈ ਜੀ ਕਿ ਭਾਈ ਉੱਥੇ ਸਾਨੂੰ ਕੀ ਕੀ ਲੱਭਿਆ। ਲੰਘੇ ਕੱਲ੍ਹ ਦੀ ਰੇਡ ਦੇ ਬਾਰੇ ਤਾਂ ਹਾਲੇ ਮੁਕੰਮਲ ਜਾਣਕਾਰੀ ਨਹੀਂ ਆਈ ਵੀ ਉੱਥੋਂ ਮਿਲਿਆ ਕੀ ਕੀ ਆ, ਪਰ ਇੰਨੀ ਗੱਲ ਜ਼ਰੂਰ ਆ ਕਿ ਭਾਈ ਉੱਥੋਂ ਕੁਝ ਨਾ ਕੁਝ ਮਿਲਿਆ ਤਾਂ ਹੋਣਾ ਹੀ ਆ। ਅਸਲ ਦੇ ਵਿੱਚ ਫੀਤੇ ਚੱਕੀ ਫਿਰਦੀ ਜੀ CBI ਦੀ ਟੀਮ ਵੀ। ਹੁਣ CBI ਦੀ ਟੀਮ ਲਗਾਤਾਰ ਇਸ ਮਾਮਲੇ ਦੇ ਉੱਤੇ ਅੱਗੇ ਵਧ ਰਹੀ ਆ ਤੇ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ ਕਿ ਕੱਲ੍ਹ ਗਈ ਸੀ ਇਹ ਚੰਡੀਗੜ੍ਹ ਵਾਲੀ ਕੋਠੀ ਦੇ ਵਿੱਚ, ਫੇਰ ਜਦੋਂ ਆਪਾਂ ਖਬਰਾਂ ਦੀ ਸਾਂਝ ਪਾਈ ਸੀ ਉਸ ਤੋਂ ਕੁਝ ਘੰਟਿਆਂ ਬਾਅਦ ਇਹ ਜਿਹੜੀ ਆ ਉਹ ਜਿਹੜੀ ਜਾਂਚ ਪੜਤਾਲ ਰੇਡ ਦੀ ਕਾਰਵਾਈ ਸਮਾਪਤ ਹੋਈ ਸੀ। ਅੱਜ ਫੀਤੇ ਚੱਕ ਕੇ ਟੀਮ ਆ ਜਿਹੜੀ ਮਾਛੀਵਾੜਾ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਫਾਰਮ ਹਾਊਸ ਆ DIG Bhullar ਦਾ, ਅੱਜ ਟੀਮ ਉੱਥੇ ਚਲੀ ਗਈ ਆ। ਉੱਥੇ ਜਾ ਕੇ ਗਿਣਤੀ ਮਿਣਤੀ ਕੀਤੀ ਆ, ਕਿੰਨੇ ਖੇਤਰਫਲ ਦੇ ਵਿੱਚ ਆ, ਕਿੰਨੇ ਉਹ ਜਗ੍ਹਾ ਦੇ ਵਿੱਚ ਸਾਰਾ ਫਾਰਮ ਹਾਊਸ ਆ, 50 ਤੋਂ ਵੱਧ ਏਕੜ ਜ਼ਮੀਨ ਆ, ਉਹਦੇ ਬਾਰੇ ਗੱਲਬਾਤ ਹੋਈ ਆ। ਸੋ ਕੱਲ੍ਹ ਤਾਂ ਇਹ ਵੀ ਪਤਾ ਲੱਗਾ ਸੀਗਾ ਵੀ ਭਾਈ ਬੱਲਬ ਕਿੰਨੇ ਲੱਗੇ ਕੋਠੀ ਦੇ ਵਿੱਚ, ਇਹਦੇ ਵਿੱਚ ਕਿੰਨੇ ਗਮਲੇ ਆ, ਕਿੰਨੇ ਏਸੀ ਆ ਤੇ ਕਿੰਨੇ ਪੱਖੇ ਆ ਤੇ ਕਿੰਨੀਆਂ ਟਿਊਬ ਲਾਈਟਾਂ, ਇਹ ਵੀ ਗਿਣਤੀ ਮਿਣਤੀ ਲੈ ਕੇ ਗਏ, ਵੀਡੀਓਗ੍ਰਾਫੀ ਕਰਕੇ ਲੈ ਕੇ ਗਏ ਆ। ਤੇ ਕੱਲ੍ਹ ਪੂਰਾ ਜਰੀਬ ਦੇ ਨਾਲ ਫੀਤੇ ਦੇ ਨਾਲ ਸਾਰਾ ਕੁਝ ਮਿਣ ਕੇ ਵੀ ਗਏ ਆ। ਸੋ ਮੈਨੂੰ ਲੱਗਦਾ ਵੀ ਭੁੱਲਰ ਹੋਰਾਂ ਦੀਆਂ ਮੁਸ਼ਕਲਾਂ ਦੇ ਵਿੱਚ ਹਾਲੇ ਹੋਰ ਵਾਧਾ ਹੋਣਾ, ਹਾਲਾਂਕਿ ਉਹਨਾਂ ਨੂੰ ਸਸਪੈਂਡ ਹੁਣ ਕੀਤਾ ਹੋਇਆ ਜੀ।
ਚਲੋ ਸਸਪੈਂਡ ਤਾਂ ਕਰਤਾ DIG Bhullar, ਮਗਰ ਤਾਂ ਉਹ ਪੈ ਗਏ, ਪਰ ਇਹਨਾਂ ਨੂੰ ਭਲੀ ਭਾਂਤ ਪਤਾ ਹੈ ਵੀ ਇਹ ਇਕੱਲੇ ਨਹੀਂ ਹੈਗੇ। ਜਿਹੜਾ ਮੁਖਬਰ ਹੈ ਉਹਨੇ ਦੱਸਿਆ ਕਿ ਇਹ ਤਾਂ ਕਈ ਸੈਂਕੜੇ ਲੋਕ ਨੇ ਇਹੋ ਜਿਹੇ, ਇੱਕ ਪੂਰੀ ਚੇਨ ਹੈ ਜਿਹੜੀ ਇਹ ਗੱਡੀਆਂ ਪਾਸ ਕਰਾਉਂਦੀ ਹੈ, ਉੱਥੋਂ ਪਾਸਿੰਗ ਦੇ ਪੈਸੇ ਲੈਂਦੇ ਆ, ਸਿਰੇ ਤੱਕ ਅੱਪੜਦੇ ਆ, ਤੇ ਉਹਦਾ ਨਹੀਂ ਕੁਛ ਬਣਿਆ, ਉਹ ਕਿਸੇ ਹੋਰ ਤੇ ਛਾਪਾ ਨਹੀਂ ਪਿਆ?
ਨਹੀਂ ਜੀ, ਹਾਲੇ ਤੱਕ ਤਾਂ ਨਹੀਂ ਪਿਆ ਥਿੰਦ ਸਾਹਿਬ, ਕੱਲ੍ਹ ਨੂੰ ਪੈ ਜੇ ਤਾਂ ਕੁਝ ਕਹਿ ਨਹੀਂ ਸਕਦੇ। ਪਰ ਜਿਨ੍ਹਾਂ ਜਿਨ੍ਹਾਂ ਨੂੰ ਇਸ ਗੱਲ ਦਾ ਡਰ ਆ ਵੀ ਭਾਈ ਕ੍ਰਿਸ਼ਾਨੂ ਦੇ ਨਾਲ, ਦਲਾਲ ਦੇ ਨਾਲ ਸਾਡੀ ਵੀ ਸਾਂਝ ਹੈਗੀ ਆ, ਕਹਿੰਦੇ ਵੀ ਉਹ ਤਾਂ ਬੈਟਰੀ ਨਾਲ ਵੀ ਨਹੀਂ ਲੱਭਦੇ, ਹੁਣ ਦੂਰਬੀਨ ਨਾਲ ਵੀ ਨਹੀਂ ਲੱਭਦੇ, ਉਹ ਉਰੇ ਪਰੇ ਹੋ ਗਏ ਸਾਰੇ ਜੀ।
ਅੱਛਾ, ਭਾਈ ਰਾਜੋਆਣੇ ਦੇ ਕੇਸ ਦਾ ਕੀ ਬਣਿਆ? ਕੋਈ ਗਤੀਵਿਧੀ ਲੱਗਦੀ ਹੈ ਉਹ 'ਚ, ਐਕਟੀਵਿਟੀ ਆ ਰਹੀ ਆ?
ਦੇਖੋ ਜੀ, ਅੱਜ ਰਾਜੋਆਣਾ ਹੋਰੀ, ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜੇ, ਇਹਨਾਂ ਨੂੰ ਪਟਿਆਲਾ ਦੇ ਡੈਂਟਲ ਹਸਪੀਟਲ ਦੇ ਵਿੱਚ ਲੈ ਕੇ ਆਏ ਆ, ਦੰਦਾਂ ਦੀ ਚੈੱਕਅਪ ਦੇ ਵਾਸਤੇ ਲੈ ਕੇ ਆਏ, ਦੰਦਾਂ ਦੀ ਪੜਤਾਲ ਦੇ ਵਾਸਤੇ ਲੈ ਕੇ ਆਏ। ਇੱਥੇ ਇਹਨਾਂ ਨੇ ਰਾਜੋਆਣਾ ਹੋਰਾਂ ਨੇ ਕੁਝ ਕੁ ਗੱਲਾਂ ਕਹੀਆਂ ਮੀਡੀਆ ਨੂੰ ਸੰਖੇਪ ਦੇ ਵਿੱਚ। ਇਹਨਾਂ ਨੇ ਇਹ ਗੱਲ ਕਹੀ ਆ ਕਿ 19 ਸਾਲ ਪਹਿਲਾਂ ਫਾਂਸੀ ਦੀ ਸਜ਼ਾ ਹੋਈ ਸੀ ਮੈਨੂੰ, 14 ਸਾਲ ਤੋਂ ਕੇਂਦਰ ਦੇ ਕੋਲੇ ਮੇਰੀ ਅਰਜ਼ੀ ਪੈਂਡਿੰਗ ਆ। ਹੁਣ ਅਕਾਲ ਤਖਤ ਸਾਹਿਬ ਨੇ ਫੈਸਲਾ ਲੈਣਾ, ਕੌਮ ਦੇ ਸਨਮਾਨ ਨੂੰ ਅੱਗੇ ਰੱਖ ਕੇ ਫੈਸਲਾ ਲਿਆ ਜਾਵੇ। ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਪਿਛਲੇ 13 ਸਾਲ ਤੋਂ ਰਾਸ਼ਟਰਪਤੀ ਦੀ ਮੇਜ਼ ਦੇ ਉੱਤੇ ਇਹ ਅਰਜ਼ੀ ਪਈ ਆ, ਮਰਸੀ ਪਟੀਸ਼ਨ ਫਾਈਲ ਕੀਤੀ ਹੋਈ ਆ ਸ਼੍ਰੋਮਣੀ ਕਮੇਟੀ ਨੇ। ਤੇ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਜੀ ਕਿ ਬੜੀ ਵਾਰ ਰਾਜਨੀਤਿਕਾਂ ਵੀ ਹੋ ਗਈਆਂ, ਪਰ ਹੁਣ ਗੱਲ ਇੱਕ ਪਾਸੇ ਦੀ ਹੋਣੀ ਚਾਹੀਦੀ ਹੈ ਜੀ।
ਪੰਜਾਬ ਦੀਆਂ ਸੜਕਾਂ, ਟਹਿਣਾ ਜੀ, ਮੈਂ ਹੁਣ ਜਾ ਕੇ ਆਇਆ, ਪਿਛਲੀ ਕੁਝ ਮਹੀਨੇ ਹੋਏ ਆ, ਬਹੁਤ ਖਰਾਬ ਨੇ ਕਈ, ਖਾਸ ਤੌਰ ਤੇ ਰੂਰਲ ਸੜਕਾਂ ਜਿਹੜੀਆਂ ਟੁੱਟੀਆਂ ਪਈਆਂ, ਉਹਨਾਂ ਦੇ ਪੱਚ ਲਾਉਂਦੇ ਸੀ ਅੱਗੇ ਤਾਂ ਲੁੱਕ ਦਾ ਡਰਮ ਲੈ ਕੇ ਤਿੰਨ ਚਾਰ ਜਾਣੇ ਬੰਦੇ ਲੱਗੇ ਰਹਿੰਦੇ ਆ। ਹੁਣ ਆ ਫਲਾਈਂਗ ਟੀਮ ਬਣਾਈ ਆ, ਫਲਾਈਂਗ ਸਕੁਆਡ ਹੈ, ਇਹ ਕੀ ਕਰਿਆ ਕਰੇਗਾ?
ਦੇਖੋ ਜੀ, ਇਹ ਜਿਹੜੀ ਟੀਮ ਬਣਾਈ ਆ ਨਾ, ਇਹ ਟੀਮ ਨੇ ਨਿਗਾਹ ਰੱਖਣੀ ਆ, ਬਾਜ਼ ਅੱਖ ਰੱਖਣੀ ਆ ਵੀ ਭਾਈ ਤੁਸੀਂ ਐਵੇਂ ਤਾਂ ਨਹੀਂ ਵੀ ਕਿਤੇ ਉਹ ਜਿਵੇਂ ਸਲਾਦ ਤੇ ਲੂਣ ਜਿਹਾ ਘਸਾਈ ਜਾਂਦੇ ਹੁੰਦੇ, ਉਹੋ ਜਿਹਾ ਕੰਮ ਤਾਂ ਨਹੀਂ ਕਰੀ ਜਾਂਦੇ। ਇਹ ਤਾਂ ਨਹੀਂ ਵੀ ਭਾਈ ਤੁਸੀਂ ਟੋਇਆਂ ਦੇ ਵਿੱਚ ਰੇਤਾ ਹੀ ਭਰ ਕੇ ਤੇ ਬਾਅਦ ਦੇ ਵਿੱਚ ਕਹਿ ਦੋ ਵੀ ਇਸ ਤੋਂ ਸੜਕ ਬਣਾਤੀ ਆ। 19,000 ਕਿਲੋਮੀਟਰ ਲੰਮੀਆਂ ਲਿੰਕ ਸੜਕਾਂ ਦੀ ਰਿਪੇਅਰ ਤੇ ਅਪਗ੍ਰੇਡੇਸ਼ਨ ਦਾ ਕੰਮ ਹੈ ਜਿਹੜਾ, ਇਹਦੇ ਉੱਤੇ ਨਵਾਂ ਨਿਗਾਹ ਰੱਖਣ ਦੇ ਵਾਸਤੇ ਤੇ ਪੰਜਾਬ ਮੰਡੀ ਬੋਰਡ ਤੇ ਲੋਕ ਨਿਰਮਾਣ ਵਿਭਾਗ ਨੇ ਅਧਿਕਾਰੀਆਂ ਦੀ ਫਲਾਈਂਗ ਸਕੁਐਡ ਟੀਮ ਗਠਿਤ ਕੀਤੀ ਆ, ਜਿਹੜੀ ਪੂਰੇ ਪੂਰੇ ਕੰਮ ਦੇ ਉੱਤੇ ਨਿਗਾਹ ਰੱਖੂਗੀ। ਤੇ ਇਹ ਗੱਲ ਕਹੀ ਗਈ ਹੈ ਦੋਵਾਂ ਵਿਭਾਗਾਂ ਨੂੰ ਵੀ ਭਾਈ ਤੁਸੀਂ ਆਦੇਸ਼ ਦਾ ਪਾਲਣ ਕਰਵਾਉਣਾ। ਇਹ ਨਹੀਂ ਵੀ ਭਾਈ ਮਾੜੀਆਂ ਸੜਕਾਂ ਬਣਨ, ਸੜਕਾਂ ਕਹਿੰਦੇ ਪੂਰੀਆਂ ਟਣਾਟਣ ਬਣਨੀਆਂ ਚਾਹੀਦੀਆਂ ਤੇ ਜਿਹੜੀ ਸੜਕ ਬਣੇ ਤੇ ਉਹ ਹੰਢਣਸਾਰ ਹੋਵੇ, ਇਹ ਗੱਲ ਕਹੀ ਗਈ ਹੈ ਜੀ।
ਅੱਛਾ, ਤਰਨ ਤਾਰਨ ਦੀ ਬਾਈ ਇਲੈਕਸ਼ਨ ਆ, ਕਹਿੰਦੇ ਹਰ ਇੱਕ ਸਿਆਸੀ ਪਾਰਟੀ ਦੇ ਵਕਾਰ ਦਾ ਸਵਾਲ ਬਣੀ ਹੋਈ ਹੈ। ਇਹਦੇ 'ਚ ਕਾਂਗਰਸ ਪਾਰਟੀ ਦੇ ਅੱਧੇ ਲੋਕ ਕਹਿੰਦੇ ਇੱਕ ਪਾਸੇ ਨੇ, ਅੱਧੇ ਇੱਕ ਪਾਸੇ, ਕੋਈ ਹੈ ਗੜਬੜ?
ਹਾਂ, ਇਹ ਤਾਂ ਗੱਲ ਸੱਚੀ ਹੈ ਜੀ। ਦੇਖੋ, ਨਾ ਤਾਂ ਕਾਂਗਰਸ ਦੇ ਵਿੱਚ ਕਦੇ ਏਕਾ ਹੋਇਆ ਸਿੰਘ ਸਾਹਿਬ, ਨਾ ਅੱਜ ਹੈ, ਤੇ ਕੱਲ੍ਹ ਦੇ ਬਾਰੇ ਚਲੋ ਆਪਾਂ ਭਵਿੱਖਬਾਣੀ ਨਹੀਂ ਕਰਦੇ ਵੀ ਇਹਨਾਂ ਨੇ ਤਾਂ ਕਦੇ ਹੋਣਾ ਨਹੀਂ, ਆਪਾਂ ਵੀ ਸ਼ਬਦ ਨਹੀਂ ਵਰਤਦੇ। ਪਰ ਇਹ ਗੱਲ ਸੱਚੀ ਹੈ ਵੀ ਕਾਂਗਰਸ ਨੇ ਬੀਤੇ ਤੋਂ ਕਦੇ ਸਬਕ ਨਹੀਂ ਸਿੱਖਿਆ। ਉਹ ਤਾਂ ਬਸ ਇਹ ਵੀ ਠੈਂਗ ਮਠੈਂਗੀ ਜਿਵੇਂ ਤੁਸੀਂ ਕਹਿ ਰਹੇ ਹੁੰਦੇ, ਹੁੰਦੇ ਹੀ ਰਹਿੰਦੇ ਆ। ਤੇ ਅਸਲ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੀ ਜਿਹੜੀ ਅੜੀ ਫਸੀ ਆ, ਉਹ ਅੱਜ ਵੀ ਬਰਕਰਾਰ ਹੈ। ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਅੱਜ ਤਰਨ ਤਾਰਨ ਦੇ ਵਿੱਚ ਇੱਕੋ ਸਟੇਜ ਤੇ ਦਿਸੇ ਆ, ਕਿਉਂਕਿ ਅੱਜ ਕਾਂਗਰਸ ਨੇ ਉੱਥੇ ਇਕੱਠ ਕੀਤਾ, ਪਰ ਦੋਵਾਂ ਨੇ ਇੱਕ ਦੂਜੇ ਵੱਲ ਮੂੰਹ ਨਹੀਂ ਕੀਤਾ। ਦੋਵੇਂ ਜਣੇ ਜਿਵੇਂ ਸੌਂਕਣਾ ਇੱਕ ਪਰਲੇ ਪਾਸੇ ਨੂੰ ਮੂੰਹ ਤੇ ਦੂਜੇ ਦਾ ਦੂਜੇ ਪਾਸੇ ਨੂੰ ਮੂੰਹ, ਇਵੇਂ ਰਹੇ ਆ। ਦੋਵਾਂ ਦੀ ਕੋਈ ਸ਼ਬਦ ਦੀ ਸਾਂਝ ਨਹੀਂ ਪਈ। ਮਤਲਬ ਇਹ ਜੀ ਕਿ ਕਾਂਗਰਸ ਮੈਨੂੰ ਲੱਗਦਾ ਵੀ ਟੁੱਟੇ ਭੱਜੇ ਅਣਮੰਨੇ ਜੇ ਉਖੜੇ ਜੇ ਮਨ ਦੇ ਨਾਲ ਚੋਣ ਲੜਦੀ ਆ, ਕਿਉਂਕਿ ਇਹ ਗੱਲ ਕਹਿੰਦੇ ਵੀ ਭਾਈ ਸਥਾਨਕ ਉਮੀਦਵਾਰ ਕਰਨਵੀਰ ਸਿੰਘ ਬੁਰਜ ਸਾਡਾ ਸਥਾਨਕ ਉਮੀਦਵਾਰ ਆ ਇੱਥੋਂ ਦਾ, ਜਿਹੜਾ ਕਿ ਇੱਥੋਂ ਦੇ ਹਾਲਾਤ ਨੂੰ ਜਾਣਦਾ। ਪਰ ਗੱਲ ਇਹ ਜੀ ਕਿ ਉੱਦਾਂ ਕਾਂਗਰਸ ਦੇ ਹਾਲਾਤ ਮਾੜੇ ਹੋਏ ਪਏ ਆ। ਮੈਨੂੰ ਇਹ ਦੇਖੋ, ਹੋ ਸਕਦਾ ਕਿਸੇ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਮੈਨੂੰ ਲੱਗਦਾ ਨਹੀਂ ਵੀ ਕਾਂਗਰਸ ਦਾ ਇੱਥੇ ਕੁਝ ਵੱਟਿਆ ਜਾਣਾ, ਪਰ ਹਾਂ ਜ਼ੋਰ ਲਾ ਰਹੇ ਸ਼ਾਇਦ ਕੋਈ ਚੰਗੀਆਂ ਵੋਟਾਂ ਹਾਸਲ ਕਰਕੇ ਕੋਈ ਨਾ ਕਿਸੇ ਨਾ ਕਿਸੇ ਨੂੰ ਜਿਤਾਉਣ ਹਰਾਉਣ 'ਚ ਯੋਗਦਾਨ ਪਾ ਦੇਣ। ਪਰ ਜਿਵੇਂ ਕਾਂਗਰਸ ਟੁੱਟੇ ਭੱਜੇ ਤਰੀਕੇ ਨਾਲ ਚੋਣ ਲੜਦੀ ਆ, ਉਵੇਂ ਬਾਹਲੇ ਚੰਗੇ ਨਤੀਜੇ ਆਉਣ ਦੀ ਆਸ ਹੁੰਦੀ ਨਹੀਂ।
ਚੀਫ ਮਿਨਿਸਟਰ ਦੇ ਬਾਰੇ ਜਿਹੜੀ ਵੀਡੀਓ ਆਈ ਸੀ, ਹਟਾ ਦਿੱਤੀ ਗਈ, ਡੀਪ ਫੇਕ ਵੀਡੀਓ ਆਈ, ਇੰਟੈਲੀਜੈਂਸ ਵੀਡੀਓ ਕਹਿੰਦੇ ਉਹਨੂੰ। ਉਸ ਵੀਡੀਓ ਦੇ ਬਾਰੇ 'ਚ ਭਾਜਪਾ ਆਗੂ ਤੇ ਆਮ ਆਦਮੀ ਦੋਨੇ ਆਪਸ ਵਿੱਚ ਹੀ ਡੰਗ ਚੋਭਾ ਮਾਰ ਰਹੇ ਆ, ਕੀ ਕਹਿੰਦੇ ਨੇ ਉਹ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਆ ਕਿ ਇਹ ਬੀਜੇਪੀ ਦੇ ਵੱਲੋਂ ਕੀਤੀ ਗਈ ਸ਼ਰਾਰਤ ਆ ਜਾਂ ਕਰਵਾਈ ਗਈ ਸ਼ਰਾਰਤ ਆ। ਮਾਲਵਿੰਦਰ ਸਿੰਘ ਕੰਗ ਤੇ ਕਈ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ, ਉਹਨਾਂ ਦਾ ਇਹ ਕਹਿਣਾ ਕਿ ਭਾਈ ਇਹ ਜਿਹੜੇ ਵੱਖ-ਵੱਖ ਅਕਾਊਂਟ ਤੋਂ ਸ਼ੇਅਰ ਕੀਤੀ ਗਈ ਵੀਡੀਓ ਆ, ਉਹਨਾਂ ਲੋਕਾਂ ਦੇ ਸਬੰਧ ਬੀਜੇਪੀ ਦੇ ਵੱਖ-ਵੱਖ ਨੇਤਾਵਾਂ ਦੇ ਨਾਲ ਆ ਤੇ ਆਹ ਦੇਖੋ ਜੀ ਇਹ ਕਿਹਨੂੰ ਕਿਹਨੂੰ ਫੋਲੋ ਕਰਦੇ ਤੇ ਉਹ ਇਹਨਾਂ ਨੂੰ ਕਿਵੇਂ ਫੋਲੋ ਕਰਦੇ ਆ। ਉਹ ਇਹ ਗੱਲ ਕਹਿੰਦੇ ਵੀ ਜਦੋਂ ਭਗਵੰਤ ਮਾਨ ਦਾ ਕੰਮ ਦੇ ਵਿੱਚ ਮੁਕਾਬਲਾ ਨਹੀਂ ਹੋਇਆ ਤੇ ਫਿਰ ਇਹ ਇੰਨਾ ਘਟੀਆ ਗੱਲਾਂ ਦੇ ਉੱਤੇ ਆ ਗਏ, ਇਹ ਕਾਰਕੁਸ਼ੀ ਕਰਨ ਲੱਗ ਪਏ। ਸੋ ਦੂਜੀ ਗੱਲ ਇਹ ਕਿ ਅੱਜ ਬੀਜੇਪੀ ਇਹ ਕਹਿੰਦੀ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹਰ ਵਿਸ਼ੇ ਦੇ ਉੱਤੇ ਬਹੁਤ ਕੁਝ ਕਹਿੰਦੇ ਹੁੰਦੇ ਆ, ਆਪਦੀ ਇਸ ਵੀਡੀਓ ਦੇ ਬਾਰੇ ਕੁਝ ਕਿਉਂ ਨਹੀਂ ਕਹਿੰਦੇ? ਜਿਹੜੀਆਂ ਪਰ ਵੀਡੀਓ ਸੀਗੀਆਂ ਦਿਸਦੀਆਂ ਸਾਨੂੰ Facebook ਦੇ ਉੱਤੇ, YouTube ਦੇ ਉੱਤੇ, ਤੇ ਉਹ ਸਾਰੀਆਂ ਹਟਾ ਦਿੱਤੀਆਂ ਗਈਆਂ। ਗੂਗਲ ਨੇ ਤੇ ਉਹ ਸਾਰਾ ਕੁਝ ਹਟਾ ਦਿੱਤਾ, YouTube ਨੇ, Facebook ਨੇ ਉਹ ਸਾਰਾ ਕੁਝ ਹਟਾ ਦਿੱਤਾ ਜੀ ਫਿਲਹਾਲ।
ਅੱਛਾ, ਜਿਹੜਾ ਸਰ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਵੇਲੇ ਕੈਸ਼ ਵੰਡਿਆ ਸੀ, ਕੈਸ਼ ਦੀ ਸੇਵਾ ਕੀਤੀ ਸੀ, ਉਹ ਸੇਵਾ ਦੇ ਬਾਰੇ 'ਚ ਰਾਜਨੀਤੀ ਹੋਈ ਹੈ ਤੇ ਫਿਰ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਕਹਿੰਦੇ ਵੀ ਪੋਲਿਟਿਕਸ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ।
ਸਾਹਿਬ, ਪਹਿਲੀ ਗੱਲ ਤਾਂ ਜੀ ਕਿ red FM ਦੇ ਸਾਡੇ ਪਰਿਵਾਰਕ ਮੈਂਬਰਾਂ ਦੇ ਨਾਲ ਅਸੀਂ ਬੜੀ ਵਾਰ ਇਹ ਜਾਣਕਾਰੀ ਸਾਂਝੀ ਕੀਤੀ ਕਿ ਦੇਖੋ ਐਤਕੀ ਹੜ੍ਹ ਆਏ ਤੇ ਹੜ੍ਹਾਂ ਦੇ ਵਿੱਚ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੋਇਆ। ਉਹਨਾਂ ਨੇ ਵੀ ਬੜਿਆਂ ਨੇ ਮਦਦ ਕੀਤੀ, ਪਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਹੁਤ ਮਦਦ ਕੀਤੀ। ਨਿਰਪੱਖ ਤੌਰ ਦੇ ਉੱਤੇ ਗੱਲ ਆ, ਨਾ ਮੇਰਾ ਕਿਸੇ ਪਾਰਟੀ ਦੇ ਵੱਲ ਝੁਕਾਅ ਬੇਲੋੜਾ ਤੇ ਨਾ ਮੈਂ ਕਿਸੇ ਪਾਰਟੀ ਦੇ ਖਿਲਾਫ ਹਾਂ, ਪਰ ਜੋ ਦਿਸ ਰਿਹਾ ਉਹ ਦਿਸ ਰਿਹਾ। ਅੱਜ 4000 ਕੁਇੰਟਲ ਕਣਕ ਦਾ ਬੀਜ ਆ ਜਿਹੜਾ ਉਹ ਅਜਨਾਲਾ ਖੇਤਰ ਦੇ ਵਿੱਚ ਕਿਸਾਨਾਂ ਨੂੰ ਵੰਡਿਆ ਗਿਆ। 1 ਲੱਖ ਕੁਇੰਟਲ ਬੀਜ ਦੇਣ ਦੀ ਗੱਲ ਕੀਤੀ ਗਈ ਸੀ ਅਕਾਲੀ ਦਲ ਦੇ ਵੱਲੋਂ। ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਅਸੀਂ ਫੋਗਿੰਗ ਮਸ਼ੀਨਾਂ ਦਿੱਤੀਆਂ, ਅਸੀਂ ਤੇਲ ਦਿੱਤਾ ਜਾਂ ਪੈਸੇ ਦਿੱਤੇ ਜਾਂ ਬੀਜ ਦੇ ਰਹੇ ਆ ਜਾਂ ਮੈਨ ਪਾਵਰ ਦਿੱਤੀ, ਇਹ ਕੋਈ ਅਸੀਂ ਅਹਿਸਾਨ ਨਹੀਂ ਕੀਤਾ। ਇਹ ਸਾਡਾ ਤੇ ਸਭ ਦਾ ਫਰਜ਼ ਬਣਦਾ ਕਿ ਅਸੀਂ ਕਿਸਾਨ ਬਚਾਈਏ, ਪੰਜਾਬ ਬਚਾਈਏ। ਰਾਜਨੀਤੀ ਬਾਅਦ ਦੀ ਗੱਲ ਆ। ਉਹਨਾਂ ਨੇ ਕਿਹਾ ਜੀ ਕਿ ਇਹ ਕੰਮ ਸਭ ਨੂੰ ਕਰਨਾ ਚਾਹੀਦਾ ਤੇ ਜਿਹਨੇ ਵੀ ਕੰਮ ਕੀਤਾ ਉਹਦਾ ਸ਼ੁਕਰਾਨਾ ਕਰਨਾ ਬਣਦਾ, ਅਸੀਂ ਸਭ ਦਾ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਇੱਥੇ ਆ ਕੇ ਕੰਮ ਕੀਤਾ ਜੀ।
ਚੰਡੀਗੜ੍ਹ ਏਅਰਪੋਰਟ ਬਾਰੇ ਅਫਵਾਹਾਂ ਉੱਡਦੀਆਂ ਰਹਿੰਦੀਆਂ ਨੇ, ਚੱਲਦਾ ਰਹੂਗਾ ਜੀ ਇਹ?
ਦੇਖੋ, ਚੰਡੀਗੜ੍ਹ ਦਾ ਏਅਰਪੋਰਟ ਤਾਂ ਚੱਲਦਾ ਰਹੂਗਾ ਜੀ। ਆਪਾਂ ਪਿਛਲੇ ਦਿਨੀ ਖਬਰ ਸਾਂਝੀ ਕੀਤੀ ਸੀ, ਉਹਦੇ ਵਿੱਚ ਇਹ ਗੱਲ ਕਹੀ ਸੀ ਕਿ 3 ਤੋਂ ਲੈ ਕੇ 4 ਹਫ਼ਤੇ ਤੱਕ ਮੇਨਟੇਨੈਂਸ ਦੇ ਕਰਕੇ ਇਸ ਏਅਰਪੋਰਟ ਨੂੰ ਬੰਦ ਕੀਤਾ ਜਾਣਾ। ਪਰ ਅੱਜ ਨਵੀਂ ਜਾਣਕਾਰੀ ਆਈ ਆ ਕਿ 26 ਅਕਤੂਬਰ ਤੋਂ ਲੈ ਕੇ 18 ਨਵੰਬਰ ਤੱਕ ਇਸ ਏਅਰਪੋਰਟ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਦੇ ਰਨਵੇ ਦੀ ਮੁਰੰਮਤ ਦਾ ਕੰਮ, ਮੇਨਟੇਨੈਂਸ ਦਾ ਕੰਮ ਆ ਜਿਹੜਾ ਚੱਲਣਾ 26 ਅਕਤੂਬਰ ਤੋਂ ਲੈ ਕੇ 18 ਨਵੰਬਰ ਤੱਕ। ਇਸ ਦੌਰਾਨ ਏਅਰਪੋਰਟ ਪੂਰੀ ਤਰ੍ਹਾਂ ਬੰਦ ਨਹੀਂ ਹੋਊਗਾ, ਮੇਨਟੇਨੈਂਸ ਦੇ ਨਾਲ ਨਾਲ ਫਲਾਈਟ ਵੀ ਚੱਲਣਗੀਆਂ। ਏਅਰਪੋਰਟ 6 ਨਵੰਬਰ ਤੱਕ ਰੋਜ਼ਾਨਾ 7 ਘੰਟੇ ਤੱਕ ਚੱਲੂਗਾ। ਉਸ ਤੋਂ ਬਾਅਦ 18 ਨਵੰਬਰ ਤੱਕ 18 ਘੰਟੇ ਤੱਕ ਫਲਾਈਟਾਂ ਉੱਡਣਗੀਆਂ ਜੀ।
ਤੇ ਅਕਾਲੀ ਦਲ ਨੇ ਚੋਣ ਕਮਿਸ਼ਨਰ ਕੋਲੇ ਕੀ ਕੰਪਲੇਂਟ ਕੀਤੀ ਹੈ ਤਰਨ ਤਾਰਨ ਬਾਰੇ?
ਦੇਖੋ, ਅਕਾਲੀ ਦਲ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਧੱਕਾ ਕੀਤਾ ਜਾ ਰਿਹਾ, ਤਰਨ ਤਾਰਨ ਦੇ ਵਿੱਚ ਐਸਐਸਪੀ ਤੇ 2 ਡੀਐਸਪੀ ਜਿਹੜੇ ਉਹ ਬਦਲੇ ਜਾਣ। ਇਹਨਾਂ ਨੇ ਮੰਗ ਕੀਤੀ ਹੈ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਦੇ ਕੋਲੋਂ। ਇਹਨਾਂ ਨੇ ਅੱਜ ਲਿਖਤੀ ਤੌਰ ਦੇ ਉੱਤੇ ਇਹ ਗੱਲ ਕਹੀ ਆ ਕਿ ਭਾਈ ਇਹਨਾਂ ਦੇ ਵੱਲੋਂ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ, ਅਕਾਲੀ ਦਲ ਦੇ ਆਗੂਆਂ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ, ਇਹ ਚੋਣ ਨੂੰ ਪ੍ਰਭਾਵਿਤ ਕਰ ਸਕਦੇ ਹਨ ਤੇ ਕਰ ਰਹੇ ਹਨ, ਇਸ ਕਰਕੇ ਇਹਨਾਂ ਦਾ ਤਬਾਦਲਾ ਹੋਣਾ ਚਾਹੀਦਾ ਇੱਥੋਂ।
ਟਹਿਣਾ ਜੀ, ਠੰਡ ਕਿੰਨੀ ਕੁ ਹੋ ਗਈ, ਮੌਸਮ ਦਾ ਕੀ ਹਾਲ ਹੈ?
ਨਹੀਂ, ਬਾਹਲੀ ਠੰਡ ਤਾਂ ਸਿੰਘ ਸਾਹਿਬ ਨਹੀਂ ਹੋਈ ਵੀ ਆਪਾਂ ਕਹਿ ਦਈਏ ਵੀ ਹੁਣ ਤਾਂ ਬਿਲਕੁਲ ਹੀ ਪਾਸਾ ਪੁੱਠਾ ਹੋ ਗਿਆ। ਹਾਂ, ਅੱਜ ਵੀ ਪੰਜਾਬ ਦੇ ਵਿੱਚ 33-34 ਡਿਗਰੀ ਤੱਕ ਟੈਂਪਰੇਚਰ ਸੀ। ਰਾਤ ਦੇ ਵੇਲੇ ਤਾਂ ਮੌਸਮ ਥੋੜਾ ਜਿਹਾ ਠੰਡਾ ਹੋ ਜਾਂਦਾ, ਥੋੜਾ ਜਿਹਾ ਬਾਹਲਾ ਨਹੀਂ, ਜਿਹੜਾ ਪਤਲੀ ਜਿਹੀ ਚਾਦਰ ਲੈਣ ਵਾਲਾ। ਹਾਲੇ ਕਹਿ ਦਈਏ ਮੋਟਾ ਕੰਬਲ ਵੀ ਕੱਢਣ ਦੀ ਲੋੜ ਨਹੀਂ ਗੀ, ਉਹਦਾ ਧੁੱਪ ਲਵਾ ਕੇ ਰੱਖ ਲੈਣੀ ਚਾਹੀਦੀ ਹੈ, ਕੱਲ ਨੂੰ ਧੁੱਪ ਨਾ ਨਿਕਲੇ ਤੇ ਫੇਰ ਸ਼ਾਇਦ ਗੱਲ ਜੀ ਨਾ ਬਣੇ। ਪਰ ਦਿਨ ਦੇ ਵੇਲੇ ਗਰਮੀ ਆ, ਦਿਨ ਦੇ ਵੇਲੇ ਧੁੱਪ ਨਿਕਲਦੀ ਆ, ਦਿਨ ਦੇ ਵੇਲੇ ਥੋੜਾ ਥੋੜਾ ਪਸੀਨਾ ਵੀ ਅੱਜ ਆਉਂਦਾ ਸੀਗਾ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ 4 ਦਿਨ ਆਉਂਦੇ 4 ਦਿਨ ਪੰਜਾਬ ਦੇ ਵਿੱਚ ਕਣੀ ਪੈਣ ਦੀ ਸੰਭਾਵਨਾ ਹੈ ਨਹੀਂ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਧੰਨਵਾਦ।